ਆਮਰਾ ਵੇਚਣਾ ਕਰਾਓ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਸਾਈ ਹੈ ਜੀ ਸਾਈ ਜੀ ਇਹ ਬੇਟੀ ਦਾ ਵਿਆਹ ਕਦੋਂ ਦਾ ਮقرਰ ਹੋਇਆ ਸੀਗਾ ਔਰ ਕਿਸ ਤਰ੍ਹਾਂ ਬਰਾਤ ਹੋਣੀ ਯਾਨੀ ਕਿ ਮقرਰ ਹੋਇਆ ਸੀ 1 ਮਹੀਨਾ ਪਹਿਲਾਂ ਸਾਡੇ ਰਿਸ਼ਤਾ ਹੋ ਗਿਆ ਸੀ ਤੇ 4 ਤਕਰੀਕ ਨੂੰ ਸਾਡੇ ਦਿਨ ਵਾਰ ਤੈ ਹੋ ਗਿਆ ਦੇਸੀ 28 ਤਰੀਕ ਰੱਖੀ ਗਈ ਤੇ 28 ਤਰੀਕ ਦਿਨ ਮਤਲਬ 13 ਤਰੀਕ ਆਂਦੀ ਸੀ ਵਿਆਹ ਦੀ 4 ਦਿਨ ਬਾਅਦ ਰਿਸ਼ਤੇਦਾਰਾਂ ਨੇ ਸਾਨੂੰ ਕਿਹਾ ਵੀ ਇਹ ਰਿਸ਼ਤਾ ਮਤਲਬ ਵਿਆਹ ਜਿਹੜਾ ਅੱਗੇ ਪਿੱਛੇ ਕਰਨਾ ਹੈਗਾ ਫੇਰ ਉਹਨਾਂ ਨੇ ਤਰੀਕ ਬਦਲ ਕੇ 29 ਤਰੀਕ ਰੱਖੀ ਵਿਆਹ ਦੀ ਤਰੀਕ ਸਾਡੀ ਆ ਗਈ 14 ਤਰੀਕ ਜੀ ਬਰਾਤ ਦੀ ਤੇ 13 ਤਰੀਕ ਨੂੰ ਸਾਡੀ ਧਾਮ ਸੀਗੀ ਜੀ ਤੇ ਵਿਆਹ ਦਾ ਬਿਲਕੁਲ ਪੂਰਾ ਅਸੀਂ ਮਤਲਬ ਜੋ ਵੀ ਆਮ ਸਮਾਜ ਦੇ ਹਿਸਾਬ ਨਾਲ ਖਾਣਾ ਲੰਗਰ ਚੱਲਦਾ ਪਿਆ ਜੀ ਸਾਡੇ ਰਿਸ਼ਤੇਦਾਰ ਦੋ ਤਿੰਨ ਦਿਨ ਪਹਿਲਾਂ ਆ ਜਾਂਦੇ ਨੇ ਬੈਠੇ ਸੀ ਸਾਰਾ ਪਰਿਵਾਰ ਪਿੰਡ ਦੇ ਵੀ ਆਏ ਸੀ ਧਾਮ ਖਾਣ ਵਾਸਤੇ ਬੜਾ ਖੁਸ਼ੀ ਖੁਸ਼ੀ ਨਾਲ ਮਾਹੌਲ ਸੀਗਾ ਦੂਜੇ ਦਿਨ ਉਹਨਾਂ ਨੇ ਟਾਈਮ ਸਾਨੂੰ ਮਤਲਬ 12 ਵਜੇ ਬਰਾਤ ਪਹੁੰਚਣ ਦਾ ਸੀਗਾ ਤੇ 1 ਵਜੇ ਸਾਡੇ ਨਕਾਹ ਦਾ ਟਾਈਮ ਮੁਕਰਰਾ ਸੀਗਾ ਜਿਹੜੇ ਮਤਲਬ 12 1 ਦੇ 1 ਤੋਂ ਟਾਈਮ ਲੰਘ ਗਿਆ ਫਿਰ ਸਾਨੂੰ ਮਤਲਬ ਉਸ ਗੱਲ ਦੀ ਚਿੰਤਾ ਹੋ ਗਈ ਵੀ ਕੀ ਗੱਲ ਹੋ ਗਈ ਬਰਾਤ ਪਹੁੰਚੀ ਕਿਉਂ ਨਹੀਂ ਫਿਰ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤੇ ਕਿ ਸਾਡੇ ਬਰਾਤ ਨਹੀਂ ਆਈ ਕੀ ਗੱਲ ਹੋਈ ਉਹਨਾਂ ਰਿਸ਼ਤੇਦਾਰਾਂ ਨੇ ਹੀ ਸਾਨੂੰ ਦੱਸਿਆ ਕਿ ਸਾਨੂੰ ਤੇ ਬਰਾਤ ਦਾ ਜਵਾਬ ਦਿੱਤਾ ਹੋਇਆ ਉਹਨਾਂ ਨੇ ਕਿ ਆਪਾਂ ਬਰਾਤ ਲੈ ਕੇ ਨਹੀਂ ਜਾਣਾ ਉਥੇ ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਕਾਰਨ ਕੀ ਹੈ ਕਿਉਂ ਜਵਾਬ ਦਿੱਤਾ ਕੀ ਗੱਲ ਹੋ ਗਈ ਉਹਨਾਂ ਨੇ ਕਿਹਾ ਕਿ ਭਾਈ ਸਾਨੂੰ ਮਤਲਬ ਦਾਜ ਸਾਡੀ ਮਨਪਸੰਦ ਦਾ ਨਹੀਂ ਹੈਗਾ ਘੱਟ ਦਿੰਦੇ ਪਏ ਤੇ ਮੇਰੀਆਂ ਮਤਲਬ ਚਾਰ ਲੜਕੀਆਂ ਮੈਂ ਤਿੰਨਾਂ ਲੜਕੀਆਂ ਨੂੰ ਕੇ ਦਾਜ ਦਿੱਤਾ ਸੀ ਸਾਡਾ ਤੇ ਸੀਗਾ ਕਿ ਜਿੱਦਾਂ ਤਿੰਨਾਂ ਨੂੰ ਦਾਜ ਦਿੱਤਾ ਇਦਾਂ ਹੀ ਇਹਨੂੰ ਵੀ ਦਾਜ ਦੇ ਕੇ ਤੋਰ ਦਈਏ ਸਈਦ ਦੇ ਮੁਤਾਬਕ ਆਹੀ ਮਜ਼ਦੂਰ ਬੰਦੇ ਆ ਡੰਗਰ ਪਸ਼ੂ ਪਾਲਣ ਵਾਲੇ ਬੰਦੇ ਆ ਸੀ ਇੰਨਾ ਸਾਡੇ ਵਿੱਚ ਹਿੰਮਤ ਨਹੀਂ ਸੀ ਤੇ ਹੋ ਮਾਮਲੇ ਨੂੰ ਇਸ ਲੈ ਕੇ ਹਾਂਜੀ ਇਸ ਮਾਮਲੇ ਨੂੰ ਲੈ ਕੇ ਅਸੀਂ ਹਾਜੀਪੁਰ थाना ਐਸਐਸਓ ਸਾਹਿਬ ਦੇ ਗਾੜੀ ਸ਼ਿਕਾਇਤ ਕੀਤੀ ਹੈ ਕੀ ਮੰਗ ਕਰਦੇ ਮੰਗੇ ਕਰਦੇ ਆ ਕਿ ਸਾਡੀ ਲੜਕੀ ਦੀ ਮਤਲਬ ਜਿਹhle ਰਿਸ਼ਤਾ ਕਰਦੇ ਆ ਤੇ ਉਹ ਨਕਾਹ ਗਿਣਿਆ ਜਾਂਦਾ ਹੈ ਕਿ ਅਸੀਂ ਦੂਸਰੀ ਜਗ੍ਹਾ ਇਹਦਾ ਰਿਸ਼ਤਾ ਵੀ ਨਹੀਂ ਕਰ ਸਕਦੇ ਉਹ ਫਾਰਗਤੀ ਦੇਣਗੇ ਤੇ ਆਪਾਂ ਦੂਸਰੀ ਜਗ੍ਹਾ ਰਿਸ਼ਤਾ ਕਰ ਸਕਦੇ ਆ ਜੇ ਆਪਾਂ ਫਾਰਗਤੀ ਲੈਣ ਜਾਂਦੇ ਆ ਤੇ ਅਗਲੇ ਨੇ 10 ਜਾਂ 20 ਲੱਖ ਦੀ ਡਿਮਾਂਡ ਦੇ ਰਹੇ ਨੇ ਅਸੀਂ ਇੰਨੇ ਗਰੀਬ ਬੰਦੇ ਆ ਅਸੀਂ ਪੈਸੇ ਦੇ ਨਹੀਂ ਸਕਦੇ ਬਾਕੀ ਜਿਹੜਾ ਇਹ ਸਾਡਾ ਇਹਨਾਂ ਨੇ ਖਰਚਾ ਕਰਵਾਇਆ ਇਹਦੀ ਅਸੀਂ ਮੰਗ ਕਰਦੇ ਆ ਕੀ ਨਾਮ ਤੁਹਾਡਾ? ਰੋਸ਼ਨਦੀਨ। ਰੋਸ਼ਨ ਜੀ। ਹਾਂ ਜੀ। ਬੇਟੀ ਦਾ ਪਰਿਵਾਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ। ਹਾਂ ਜੀ। ਕੀ ਕਹਿਣਾ ਚਾਹੁੰਦੇ ਹੋ ਔਰ ਕੀ ਮੰਗ ਕਰਦੇ ਹੋ ਤੁਸੀਂ? ਜੀ ਮੈਂ ਤਾਂ ਮੰਗ ਇਹ ਕਰਦਾ ਸਾਡੀ ਜ਼ਿੰਦਗੀ ਕੁੜੀ ਦੀ ਖਰਾਬ ਹੋ ਚੁੱਕੀ। ਇੱਜ਼ਤ ਕੁੜੀ ਦੀ ਬਿਲਕੁਲ ਖਰਾਬ ਹੈ। ਜੇ ਅਸੀਂ ਹੋਰ ਵੀ ਕਿਸੇ ਵੀ ਦਈਏ ਤੇ ਇਸ ਕੁੜੀ ਨੂੰ ਸਾਰੀ ਜ਼ਿੰਦਗੀ ਚ ਠੋ ਬੋਲੀਆਂ ਠੋਕਰ ਚੱਲਿਆ ਹੀ ਰਹਿਣੀਆਂ। ਇਹ ਇਸ ਤਰ੍ਹਾਂ ਹੈ ਜੇ ਹੁਣ ਉਹਨਾਂ ਨੂੰ ਅਸੀਂ 20 ਲੱਖ ਰੁਪਏ ਦੇਾਂਗੇ ਤੇ ਇਹਦੀ ਫਾਰਗਤੀ ਲਿਆਂਗੇ। ਸਾਡੇ ਕੋਲੋਂ 20 ਲੱਖ ਹੋਣਾ ਨਹੀਂ। ਸਾਡੇ ਕੋਲ ਫਾਰਕਦੀ ਲਈ ਜਾਣਤੀ ਨਹੀਂ ਉਹਨਾਂ ਕੋਲ ਲੜਕੇ ਕੋਲ ਸਾਡੇ ਕੋਲ ਗੱਲਬਾਤ ਹੋਈ ਹੈ ਹਾਂ ਹਾਂ ਉਹਦੇ ਸੋਰੇ ਨਾਲ ਹੋਈ ਸੀ ਤੇ ਮੈਂ ਉਹਨੂੰ ਕਿਹਾ ਤੂੰ ਆ ਜਾ ਹਾਂ ਕਹਿੰਦਾ ਮੇਰੀ ਮਰਜ਼ੀ ਦੀ ਦਾਜ ਹੀ ਹੈ ਨਹੀਂ ਤੁਹਾਡੇ ਕੋਲ ਮੇਰੀ ਮਰਜ਼ੀ ਦਾ ਉਹਦੇ ਕੋਲ ਯਾਨੀ ਦਾਜ ਕਰਨ ਦੱਸਿਆ ਹਾਂਜੀ ਹਾਂਜੀ ਮਰਜ਼ੀ ਦਾ ਬਾਕੀ ਮੇਰੀ ਮਰਜ਼ੀ ਦਾ ਤੁਹਾਡੇ ਕੋਲ ਹੈ ਨਹੀਂ ਮਾਹ ਯਾਰ ਪਹਿਲਾਂ ਤੋਂ ਸਾਡੇ ਦਾ ਬੜਾ ਸੋਹਣਾ ਵਿਆਹ ਰੱਖਿਆ ਗੱਲਾਂ ਬਾਤਾਂ ਚੱਲੀਆਂ ਰਹੀਆਂ ਹੁਣ ਤੂੰ ਸਾਨੂੰ ਆ ਕੇ ਇੰਡਾ ਕੇ ਜਵਾਬ ਲਾਪਿਆ ਨਹੀਂ ਜੀ ਮੰਨ ਕਰਦੇ ਤੁਸੀਂ ਪੰਜਾਬ ਪੁਲਿਸ देखो हमारे इस्लाम के अंदर जो है जब लड़की के हो जाते जिसको हम निका कहते है और अरबी में उसको अकद कहते हैं जब उसका निका हो जाता है तो फिर जब तक उसका वो तलाक ना हो तब तक वो दूसरी जगह शादी नहीं कर सकती है کیونکہ ہمارے یہاں اسلام کے اندر یہ بھی ہے کہ نکاح کے اوپر دوسرا نکاح ہو سکتا نہیں ہے تو میں یہاں کا امام ہوں نکاح بھی آج مجھے ہی پڑھنا تھا تو جہاں تک بات پہنچی کہ اس طرح کی جو یہ گھٹنا آج میں بھی پہلی مرتبہ دیکھ رہا ہوں تو یہ ناقابل قبول ہے اس لیے ہماری یہی مانگ ہے کہ ان کو انصاف دیا جائے اور اس بچے کے جو ہے طلاق نمے یعنی جس کو کہتے ہیں فرختی دلوائی جائے